ਇਹ ਹਰਕਿਸ਼ਨ ਨਗਰ ਮਾ- ਦਾ ਮਾਮਲਾ, ਸ਼ਿਮਲਾਪੁਰੀ ਹਰਕਿਸ਼ਨ ਨਗਰ ਦਾ। ਇੱਥੇ ਇੱਕ ਟਾਵਰ ਨੂੰ ਲੱਗਣ ਲੈ ਕੇ ਨੂੰ ਲੈ ਕੇ ਮਹੱਲੇ ਵਾਲਿਆਂ ਦਾ ਵਿਰੋਧ ਸੀ। ਕਾਫੀ ਸਮੇਂ ਤੋਂ ਇਸ ਗੱਲ ਲਈ ਜਦੋਜਹਿਦ ਚੱਲ ਰਹੀ ਆ ਕਿ ਇਹ ਟਾਵਰ ਨਾ ਲਾਇਆ ਜਾਵੇ। ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਸ ਗੱਲ ਦੇ ਵਿਰੋਧ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਵੀ ਔਰ ਸੰਬੰਧਿਤ ਅਧਿਕਾਰੀਆਂ ਨੂੰ।
ਨਹੀਂ, ਸਾਰੇ ਮੁਹੱਲੇ ਵਾਲਿਆਂ ਨੂੰ ਸਾਨੂੰ ਪਰੇਸ਼ਾਨੀ, ਅਸੀਂ ਨਹੀਂ ਲਾਉਣ ਦੇਣਾ ਹੈ।
ਤਾਂ ਉਹਦੇ ਨਾਲ ਲੱਗਦੇ ਲੱਗਦੇ ਇਹਨਾਂ ਦੇ ਇੱਕ ਟਾਵਰ, ਜਦੋਂ ਉਹ ਇਸ ਗੱਲ ਦੀ ਇਹਨਾਂ ਨੇ ਕਾਰਵਾਈ ਕੀਤੀ ਤਾਂ ਉਹ ਆ ਕੇ ਉਹ ਸੀਲ ਲਗਾ ਕੇ, ਜਿਹਦੀਆਂ ਕਿ ਆਹ ਦੇਖੋ ਦੋਨੇ ਫੋਟੋਆਂ ਨੇ। ਪਹਿਲਾਂ ਇਹਨਾਂ ਦੀ ਆਹ ਦੇਖੋ ਤੁਸੀਂ, ਇਦਾਂ ਚੱਲਦਾ ਸੀਗਾ, ਇਹਨੂੰ ਲੌਕ ਲੱਗਾ ਸੀ। ਆਫਟਰ then ਇਹਦੇ ਬਾਅਦ ਜਦੋਂ ਹੋਈ ਕਾਰਵਾਈ ਤਾਂ ਆਹ ਸੀਲਾਂ ਲੱਗ ਗਈਆਂ, ਦੇਖੋ।
ਸੀਲਡ ਹੋ ਗਿਆ ਹੈ ਕਾਰਪੋਰੇਸ਼ਨ ਵੱਲੋਂ।
ਠੀਕ ਹੈ ਜੀ, ਕਾਰਪੋਰੇਸ਼ਨ ਵੱਲੋਂ ਲੱਗ ਗਈਆਂ। ਹੁਣ ਪਰਸੋਂ ਰਾਤੀ ਸ਼ੁੱਕਰਵਾਰ ਇਹਨਾਂ ਨੇ ਜਿਹੜਾ ਟਾਵਰ ਸੀ ਉਹ ਪਹਿਲਾਂ ਫੁੱਲੀ ਰੀ ਉਹਨੂੰ ਕਰਤਾ, ਮਤਲਬ ਬਿਲਕੁਲ ਹੀ ਖੋਲ ਲਿਆ ਸੀ ਤੇ ਉਹ ਲਾਤਾ ਜੜ ਤੋਂ।
ਉਤਰ ਚੁੱਕਿਆ ਸੀ ਪਹਿਲਾਂ ਇਹ।
ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਦੇਖਿਆ, ਬਾਰਾਂ ਕੁ ਵਜੇ ਤੱਕ ਤਾਂ ਨਾਰਮਲ ਸੀ ਸਾਰਾ ਕੁਝ, ਸਾਰੇ ਜਾਗਦੇ ਹੀ ਸੀ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਇੱਕੋ ਦਮ ਟਾਵਰ ਵੀ ਲੱਗਿਆ ਹੋਇਆ ਸੀ ਔਰ ਜਿਹੜੀ ਉਹਨਾਂ ਦੀ ਸਿਗਨਲ ਬਲਿੰਕ ਕਰਦਾ ਹੁੰਦਾ ਉਹ ਵੀ ਕਰ ਰਿਹਾ ਸੀ। ਟਾਵਰ ਰੋਜ਼ ਮਤਲਬ ਨਿਰੰਤਰ ਚੱਲ ਰਿਹਾ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਰੋਕ ਨਹੀਂ, ਉਹ ਸਾਰੇ ਤਰ੍ਹਾਂ ਚੱਲ ਰਿਹਾ। ਹੁਣ ਉਹਨਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਘਰੇ ਟਾਵਰ ਲੱਗਿਆ, ਉਹ ਕਹਿੰਦੇ ਆ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਕੰਪਨੀ ਨੂੰ। ਗੱਲ ਆ ਵੀ ਮੈਂ ਗੱਲ ਤਾਂ ਇਹ ਆ ਵੀ ਇੱਕ ਗੱਲ ਕਰਕੇ ਸਾਰਾ ਮਹੱਲਾ ਜੇ ਪਰੇਸ਼ਾਨ ਹੋ ਰਿਹਾ ਤਾਂ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ, ਉਹ ਨਹੀਂ, ਬਿਲਕੁਲ ਨਹੀਂ ਕਰਨਾ ਚਾਹੀਦਾ।
ਕਈ ਲੋਕਾਂ ਨੂੰ ਇੱਥੇ ਮਤਲਬ ਨੇੜੇ ਦੇ ਜਿਹੜੇ ਅ, ਬਿਲਕੁਲ ਨਾਲ ਲੱਗਦੇ ਘਰ ਆ, ਉਹਨਾਂ 'ਚ ਮਰੀਜ਼ ਨੇ, ਬਜ਼ੁਰਗ ਨੇ, ਜਿਨ੍ਹਾਂ ਨੂੰ ਕਿ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਆ, ਔਰ ਦਿੱਕਤ ਫੀਲ ਕਰ ਰਹੇ ਆ। ਆ ਬਿਲਕੁਲ ਨਾਲ ਦੇ ਘਰ ਦੇ ਵਿੱਚ ਆ ਭਾਈ ਸਾਹਿਬ ਰਹਿੰਦੇ, ਉਹਨਾਂ ਦੇ ਸਟੰਟ ਪਏ ਹੋਏ ਨੇ, ਉਹਨਾਂ ਨੂੰ ਕਾਫੀ ਦਿਨਾਂ ਤੋਂ ਦਿੱਕਤ ਆ ਰਹੀ ਆ, ਘਰਾਂ 'ਚ ਕਰੰਟ ਆ ਰਿਹਾ।
ਹੁਣ ਤੁਸੀਂ ਮਿਲੇ ਹੋ, ਤੁਹਾਨੂੰ ਇੱਕ ਤੁਹਾਨੂੰ ਤੁਹਾਨੂੰ ਲੈਟਰ ਇੱਕ ਦਿਖਾ ਰਹੇ ਸੀ, ਉਹ ਕਹਿੰਦੇ ਕਿ
ਹੁਣ ਇਹ ਸਾਨੂੰ ਲਾਈਟ ਲੈਟਰ ਇਸ ਗੱਲ ਦੀ ਦਿਖਾ ਰਿਹਾ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਵੀ ਸਾਡੇ ਵੱਲੋਂ ਜਿਹੜਾ ਟਾਵਰ ਆ ਅਸੀਂ ਬੰਦ ਆ, ਅਸੀਂ ਚਲਾਨ ਨਹੀਂ ਦੇ ਰਹੇ, ਵੀ ਅਸੀਂ ਜਿਹੜੇ ਪੈਸੇ ਲਏ ਆ ਜਦ ਤੱਕ ਉਹਨਾਂ ਦੀ ਭਰਪਾਈ ਨਹੀਂ ਹੁੰਦੀ ਕੰਪਨੀ ਉਹ ਜਿਹੜਾ ਟਾਵਰ ਆ ਉਹ ਸਾਡਾ ਨਹੀਂ ਲਾ ਰਹੇ। ਹੁਣ ਇਸ ਗੱਲ ਦਾ ਦੇਖੋ ਖਮਿਆਜਾ ਮਹੱਲੇ ਵਾਲੇ ਤਾਂ ਨਹੀਂ ਭੁਗਤ ਸਕਦੇ। ਮਸਲਾ ਇਹ ਆ ਵੀ ਇੱਕ ਗੱਲ ਕਰਕੇ ਦੇਖੋ ਜੇ ਸਾਰਿਆਂ ਨੂੰ ਇੱਕ ਚੀਜ਼ ਤੋਂ ਪ੍ਰੋਬਲਮ ਆਪਾਂ ਕਰੀਏ ਹੀ ਕਿਉਂ? ਉਹ ਜਦ ਮਹੱਲੇ 'ਚ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਆ ਵੀ ਇਹ ਟਾਵਰ ਨਹੀਂ ਚੱਲਣਾ ਚਾਹੀਦਾ ਤਾਂ ਫਿਰ ਇਹ ਚੱਲ ਕਿਉਂ ਰਿਹਾ ਹੈਗਾ?
ਹੁਣ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ?
ਭਾਜੀ, ਟਾਵਰ ਲੱਗਣ ਤੋਂ
ਉਹ ਤਾਂ ਕਹਿੰਦੇ ਆ ਕਿ ਸਾਡੀ ਜਿਹੜੀ ਭਰਪਾਈ ਨਹੀਂ ਹੁੰਦੀ, ਤਿੰਨ ਸਾਲ ਦਾ ਐਗਰੀਮੈਂਟ ਹੈ।
ਭਾਜੀ, ਤਿੰਨ ਸਾਲ ਦਾ ਐਗਰੀਮੈਂਟ ਇਹਨਾਂ ਨੇ ਕੰਪਨੀ ਦੇ ਨਾਲ ਕੀਤਾ ਵਾ, ਮਹੱਲੇ ਵਾਲਿਆਂ ਨੇ ਥੋੜੀ ਕੀਤਾ ਵਾ।
ਮਹੱਲੇ ਵਾਲਾ ਥੋੜੀ ਕੀਤਾ ਵੇ, ਤਾਂ ਮਹੱਲੇ ਵਾਲਾ ਕੀ ਗਲਤੀ ਆਵੇ?
ਮਹੱਲੇ ਵਾਲਿਆਂ ਨੇ ਤਾਂ ਕੋਈ ਐਗਰੀਮੈਂਟ ਨਹੀਂ ਕੀਤਾ। ਮਹੱਲੇ ਵਾਲਿਆਂ ਨੂੰ ਇਸ ਗੱਲ ਤੋਂ ਪਰੇਸ਼ਾਨੀ ਆ ਰਹੀ ਆ। ਦੇਖੋ, ਅਗਲਾ ਸਟੈਪ ਇਹ ਆ ਵੀ ਅਸੀਂ ਜੇ ਇਸ ਗੱਲ ਦੇ ਆ ਬਿਲਕੁਲ ਨਾ ਵਿਰੋਧ ਹੈ ਤਾਂ ਅਸੀਂ ਬਿਲਕੁਲ ਆ ਮੇਨ ਰੋਡ ਦੇ ਉੱਤੇ ਜਾ ਕੇ ਮੇਨ ਰੋਡ ਜਾਮ ਕਰਾਂਗੇ, ਉੱਥੇ ਜਾ ਕੇ ਧਰਨਾ ਲਾਵਾਂਗੇ।
ਨਹੀਂ, ਅਗਲਾ ਸਟੈਪ ਕੀ ਹੋਊਗਾ ਤੁਹਾਡਾ ਕੀ? ਕੋਈ ਅਧਿਕਾਰੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ?
ਅਸੀਂ ਕਈ ਵਾਰੀ ਇੱਥੇ ਪੂਰਵ ਵਿਧਾਇਕ ਜਿਹੜੇ ਇੱਥੇ ਰਹਿ- ਮਤਲਬ ਮੌਜੂਦਾ ਵਿਧਾਇਕ ਕੋਲ ਵੀ ਗਏ ਸੀਗੇ, ਜਿਹੜੇ ਇੱਥੇ ਸੰਬੰਧਿਤ ਨੇ ਉਹਨਾਂ ਕੋਲ ਵੀ ਗਏ ਤੇ ਉਹਨਾਂ ਨੇ ਵੀ ਆਪਣਾ ਮਤਲਬ ਕੋਈ ਇੰਨਾ ਰਾਹ ਸਿਰਾ ਨਹੀਂ ਫੜਾਇਆ। ਮਹੱਲੇ ਵਾਲੇ ਗਏ ਸੀ, ਐਮਐਲਏ ਸਾਹਿਬ ਕੋ ਗਏ ਸੀ, ਕੋਈ ਉਹਨਾਂ ਨੇ ਸੁਣੀ
ਹਾਂਜੀ,
ਹਾਂਜੀ ਹਾਂਜੀ।
ਥੋੜੀ ਜੀ? ਉਹਨਾਂ ਨੇ ਵੀ ਨਹੀਂ ਸੁਣੀ।
ਕਿਸੇ ਸੁਣਾਈ ਨਹੀਂ ਸਾਡੀ ਕੋਈ।
ਫਿਰ ਉਸ ਤੋਂ ਬਾਅਦ ਇੱਕ ਪੂਰਵ ਵਿਧਾਇਕ ਸੀਗੇ ਜਿਹੜੇ ਇਲਾਕੇ ਦੇ, ਉਹਨਾਂ ਨੇ ਕੁਛ ਮਾੜੀ ਜੀ ਕਰਾਈ ਤੇ ਆ ਸੀਲ ਜਿਹੜੀ ਆ ਉਦੋਂ ਲੱਗ ਗਈ ਸੀ, ਜਿਹੜੀ ਉਹਨਾਂ ਨੇ ਮਹੱਲੇ ਵਾਲਿਆਂ ਦਾ ਦੁੱਖ ਨੂੰ ਸਮਝ ਜੀ।
ਕਿਹੜੇ?
ਔਰ ਉਸ ਤੋਂ ਬਾਅਦ ਮਤਲਬ ਹੁਣ ਮੌਜੂਦਾ ਹਾਲਾਤ ਇਹ ਆ ਵੀ ਉਹ ਉਸ ਤੋਂ ਬਾਅਦ ਫਿਰ ਇੱਕ ਨਵਾਂ ਮਤਲਬ ਉਹਨੂੰ ਪਹਿਲਾਂ ਅ, ਮਤਲਬ ਖੋਲ ਕੇ ਇੱਕ ਨਵਾਂ ਉੱਥੇ ਟਾਵਰ ਜਿਹੜਾ ਵਾ ਇੰਸਟਾਲ ਕਰਤਾ ਗਿਆ ਗਾ। ਮੰਗ ਹੁਣ ਸਾਡੀ ਇਹੀ ਆ ਵੀ ਇਹ ਜਿਹੜਾ ਟਾਵਰ ਆ ਬਿਲਕੁਲ ਬੰਦ ਹੋਣਾ ਚਾਹੀਦਾ, ਜਿਹਦੇ ਕਰਕੇ ਕਿ ਮਹੱਲੇ ਵਾਲਿਆਂ ਨੂੰ ਦਿੱਕਤ ਆ ਰਹੀ ਹੈ। ਇੱਥੇ ਬੱਚੇ ਵੀ ਨੇ ਔਰ ਇੱਥੇ ਬਹੁਤ ਜ਼ਿਆਦਾਤਰ 'ਚ ਜਿਹੜੇ
ਬਿਲਕੁਲ ਨਾਲ ਹੈ, ਸਾਡੇ ਬੱਚੇ ਵੀ ਉੱਪਰ ਖੇਡਦੇ ਨੇ।
ਇੱਕ ਮਿੰਟ, ਇੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਨੇ, ਇੱਥੇ ਓਵਰ ਏਜ ਲੋਕ ਨੇ, ਜਿਹੜੇ ਬਜ਼ੁਰਗ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਇਸ ਰੇਡੀਏਸ਼ਨ ਦੇ ਨਾਲ ਜਿਨ੍ਹਾਂ ਨੂੰ ਦਿੱਕਤ ਆ ਰਹੀ ਆ। ਲੋਕਾਂ ਨੂੰ ਇਹ ਮਤਲਬ ਕਰੰਟ ਫੀਲ ਹੋ ਰਿਹਾ ਵਾ ਘਰਾਂ ਦੇ ਵਿੱਚ, ਕਿਸੇ ਅਰਥਿੰਗ ਕਾਰਨ ਜਾਂ ਕਿਸੇ ਵੀ ਸੋ ਮਤਲਬ ਗੱਲ ਕਰਕੇ ਉੱਥੇ ਇਹਨਾਂ ਨੂੰ ਲੋਕਾਂ ਨੂੰ ਕਰੰਟ ਵੀ ਫੀਲ ਹੁੰਦਾ ਇਸ ਮਹੱਲੇ ਦੇ ਵਿੱਚ।
ਫਾਈਵ ਜੀ ਦੀ ਰੇਂਜ ਪੈ ਰਹੀ ਹੈ।
ਮਤਲਬ ਦੇਖੋ, ਜਿਹੜੇ ਵੀ ਇਹਦੇ ਦੁਸ਼ਪ੍ਰਭਾਵ ਨੇ ਉਹ ਸਾਰੇ ਹੀ ਹੋ ਰਹੇ ਆ, ਠੀਕ ਹੈ ਨਾ?
ਨਮਸਕਾਰ ਜੀ, ਮੇਰਾ ਨਾਮ ਭਾਰਤ ਭੂਸ਼ਣ ਹੈ। ਇਹ ਸਾਹਮਣੇ ਵਾਲਾ ਘਰ ਮੇਰਾ ਹੈ ਤੇ ਇਹ ਸਾਹਮਣੇ ਬਿਲਕੁਲ ਜਿਹੜਾ ਜਿਨ੍ਹਾਂ ਨੇ ਟਾਵਰ ਲਗਵਾਇਆ, ਇਹ ਮੁੱਦਾ ਤਕਰੀਬਨ ਅੱਠ ਨੌਂ ਮਹੀਨੇ ਤੋਂ ਚੱਲ ਰਿਹਾ ਹੈ। ਇਸ ਬੰਦੇ ਨੇ ਉਸ ਟਾਈਮ ਵੀ ਰਾਤ ਨੂੰ ਹੀ ਇਹ ਟਾਵਰ ਜਿਹੜਾ ਹੈਗਾ ਇੰਸਟਾਲ ਕੀਤਾ, ਜਿਹੜਾ ਕਿ ਲੋਕਾਂ ਨੇ ਸਵੇਰੇ ਉੱਠ ਕੇ ਦੇਖਿਆ ਵੀ ਲੱਗਿਆ ਹੋਇਆ। ਇਹ ਬੰਦਾ ਇਦਾਂ ਦਾ ਹੈ ਕਿ ਮਹੱਲੇ ਦੇ ਵਿੱਚ ਰਹਿੰਦੇ ਹੋਏ ਬਾਕੀ ਬੰਦਿਆਂ ਤੋਂ ਵੀ ਚੋਰੀ ਕਰ ਰਿਹਾ ਨਾ ਕੰਮ। ਫਿਰ ਢਾਈ ਤਿੰਨ ਵਜੇ ਜਿਹੜਾ ਕਰਨਾ, ਤੂੰ ਇੰਨਾ ਦਮ ਹੈਗਾ ਸਵੇਰੇ ਕਰੇ ਬੰਦਾ। ਉਸ ਟਾਈਮ ਇਹਨੇ ਕਰਵਾਇਆ, ਸਾਰੇ ਮਹੱਲੇ ਨੇ ਫਿਰ ਵਿਰੋਧ ਕੀਤਾ, ਮੈਂ ਉਤਾਰ ਦੂੰਗਾ, ਕਰ ਦੂੰਗਾ, ਇਹ ਉਹ, ਚਲੋ ਚੱਲਦਾ ਰਿਹਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਆਪਣੇ ਮਹੱਲੇ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦਿੱਤੀ, ਅਸੀਂ ਪੁਲਿਸ ਸਟੇਸ਼ਨ ਗਏ, ਅਸੀਂ ਐਮਐਲਏ ਮੈਡਮ ਕੋਲ ਗਏ, ਡੀਸੀ ਅਤੇ ਕਾਰਪੋਰੇਸ਼ਨ ਆਫਿਸ ਦਿੱਤੀ, ਹਰ ਜਗ੍ਹਾ ਅਸੀਂ ਇਹਦੀ ਐਪਲੀਕੇਸ਼ਨ ਦਿੱਤੀ। ਚਲੋ ਕਿਸੇ ਤਰੀਕੇ ਆ ਸੀਲਡ ਵੀ ਹੋ ਗਿਆ ਇਹ, ਠੀਕ ਹੈ, ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਮਹੱਲੇ ਨੂੰ ਸੰਤੁਸ਼ਟੀ ਹੋ ਗਈ, ਬੰਦ ਪਿਆ, ਸੀਲ ਹੈ, ਨਹੀਂ ਦਿੱਕਤ ਹੈਗੀ। ਉਸ ਤੋਂ ਬਾਅਦ ਅਨਇੰਸਟਾਲ ਹੋ ਗਿਆ, ਉੱਤਰ ਕੇ ਵੀ ਲੈ ਗਿਆ ਸਭ ਕੁਝ। ਚਲੋ ਫਿਰ ਉਸ ਤੋਂ ਬਾਅਦ ਸ਼ੁੱਕਰਵਾਰ ਰਾਤ ਨੂੰ ਇਹ ਢਾਈ ਤਿੰਨ ਵਜੇ, ਮਤਲਬ ਜੋ ਵੀ ਹੈ, ਅੱਧੀ ਰਾਤ ਨੂੰ ਜਦੋਂ ਸੁੱਤੇ ਹੁੰਦੇ ਆ ਲੋਕ, ਜਿਹੜੇ ਚੋਰਾਂ ਵਾਲੇ ਕੰਮ ਹੁੰਦੇ ਆ, ਆਪਾਂ ਲੁਕ ਛਿਪ ਕੇ ਕਰਨੇ ਆ, ਉਸ ਟਾਈਮ ਉਹ ਚੋਰ ਨੇ ਕੀਤੇ ਔਰ ਰਾਤ ਨੂੰ ਆਪਣਾ ਇਹ ਸਵੇਰੇ ਫੇਰ ਲੋਕਾਂ ਨੇ ਲੱਗ- ਲੱਗਿਆ ਹੋਇਆ ਦੇਖਿਆ। ਇੰਨਾ ਹੀ ਮਹੱਲੇ ਦੇ ਵਿੱਚ ਰਹਿਣਾ, ਲੋਕਾਂ ਦੇ ਨਾਲ ਇਦਾਂ ਦਾ ਕੰਮ ਕਰਨਾ, ਲੋਕਾਂ ਨੂੰ ਤਕਲੀਫ ਹੈ, ਠੀਕ ਹੈ। ਉਹ ਬੰਦਾ ਜਿਹਦੇ ਘਰੇ ਟਾਵਰ ਲੱਗਣਾ ਜਾਂ ਕੋਈ ਹੋਰ ਹੈ, ਫ੍ਰੀ ਦੀ ਫ੍ਰੀ ਦੀ ਇਨਕਮ ਆਉਂਦੀ ਹੈ ਨਾ, ਬੰਦਾ ਇੰਨਾ ਹੋ ਜਾਂਦਾ, ਉਹਨੂੰ ਬਾਕੀ ਚੀਜ਼ਾਂ ਦੀ ਦਿੱਕਤ ਨਹੀਂ ਦਿਖਦੀ।
ਹੁਣ ਕੀ ਕਰਦੇ ਹੋ? ਮੰਗ ਕੀ
ਆਹ ਜਿਹੜੇ ਇੰਨੇ ਖੜੇ ਆ, ਇਹਨਾਂ ਦੀ ਕੋਈ ਦਿੱਕਤ ਨਹੀਂ ਦਿਖਣੀ ਉਹਨੂੰ, ਆਪਣਾ ਇਕੱਲਾ ਸਹੀ ਲੱਗੂਗਾ। ਕੰਪਨੀ ਨੂੰ ਇਹ ਕਹਿਤਾ, ਉਹ ਕਹਿਤਾ, ਉਹੀ ਅੱਠ ਨੌਂ ਮਹੀਨਿਆਂ ਤੋਂ ਚੱਲ ਰਿਹਾ। ਸਾਡੀ ਮੰਗ ਇਹ ਹੈ ਕਿ ਯਾਰ ਇਹ ਉਤਰਨਾ ਚਾਹੀਦਾ। ਉਹ ਕਹਿੰਦਾ ਵੀ ਬੰਦ ਹੈ ਤਾਂ ਬੰਦ ਹੈ, ਠੀਕ ਹੈ, ਜੇ ਬੰਦ ਹੀ ਹੈ ਉਤਾਰ ਦਿਓ ਉਹਨੂੰ, ਦਿੱਕਤ ਹੈਗੀ ਹੈ, ਸਾਨੂੰ ਪਰੇਸ਼ਾਨੀ ਹੈ। ਆਹ ਸਾਡੀ ਮੰਗ ਹੈ ਤੇ ਹੁਣ ਦੇਖ ਲਓ, ਨਹੀਂ ਇਹ ਕਿਸੇ ਤੇ ਤੇ ਨਾ ਬੰਦ ਹੋਇਆ ਤਾਂ ਕਿ ਦੇਖੋ ਜਿਸ ਤਰੀਕੇ ਨਾਲ ਹੈਗਾ, ਜੇ ਜ਼ਿਆਦਾ ਆਕਰੋਸ਼ ਹੋ ਗਿਆ ਤੇ ਇੱਥੇ ਗਲਤ ਵੀ ਹੋ ਸਕਦਾ ਕਿਸੇ ਦੇ ਤਰੀਕੇ ਨਾਲ ਕੰਮ।
ਨਾ ਬੰਦ ਹੋਇਆ ਅਗਲਾ ਕੀ ਤੁਸੀਂ ਹੁਣ ਦੁਬਾਰਾ ਤੋਂ ਅਧਿਕਾਰੀਆਂ ਦੇ ਨਾਲ ਮਿਲੋਗੇ?
ਹਾਂਜੀ।
ਪਹਿਲਾਂ ਸੀਲ ਲਗਾਤੀ, ਤੁਸੀਂ ਕਹਿੰਦੇ ਫਿਰ ਚਾਲੂ।
ਆ ਫਿਰ ਉਹ ਲਗਾਤੀ, ਹੁਣ ਉੱਥੇ ਗੱਲ ਕਰਾਂਗੇ ਕਿ ਵੀ ਅਜੇ ਬ- ਤੁਸੀਂ ਕਿਹਾ ਸੀ ਸੀਲਡ ਹੀ ਕਰਤਾ, ਬੰਦ ਹੀ ਹੈ, ਇਹ ਫੇਰ ਕਿੱਦਾਂ ਚੱਲ ਗਿਆ? ਪਰਸੋਂ ਚੱਲਿਆ ਇਹ, ਕੱਲ ਵੀ, ਕੱਲ ਸੰਡੇ ਵਾਲੇ ਦਿਨ ਵੀ ਚਲਾਇਆ ਇਹਨੇ। ਫਿਰ ਉਸ ਤੋਂ ਬਾਅਦ ਜਦੋਂ ਦੂਜੇ ਨੂੰ ਦੱਸਿਆ, ਉਹਨਾਂ ਨੇ ਦੇਖਿਆ ਚੱਲਦਾ ਪਿਆ, ਉਹ ਪੰਜ ਮਿੰਟ ਬਾਅਦ ਦੇਖ ਲਿਆ ਉਹਨਾਂ ਨੇ ਵੀ ਨ- ਨਜ਼ਰ ਨਾਲ ਨਜ਼ਰ ਮਿਲ ਗਈ, ਅੰਦਰ ਜਾ ਕੇ ਸਵਿਚ ਆਫ ਕਰਤੀ, ਬੰਦ ਕਰਤਾ।
ਵਿਧਾਇਕ ਨਾਲ ਗੱਲਬਾਤ ਹੋਈ ਇਸ ਚੀਜ਼
ਆਹ ਦੇ ਕੇ ਆਏ ਸੀ ਸਰ, ਉਹਨਾਂ ਨੇ ਸੀਨਾ ਮੈਡਮ ਨੇ ਸਾਨੂੰ ਕਿਹਾ ਕਿ ਵੀ ਇਹ ਤੁਸੀਂ ਇਹਨਾਂ ਨੂੰ ਸਿੱਧੂ ਸਾਹਿਬ ਕੋਲ ਜਾਓ, ਜਦ ਕਿ ਸਾਡਾ ਵਾਰਡ ਸੀਨਾ ਮੈਡਮ ਦਾ ਪਿੰਡ ਹੈ। ਉਹਨਾਂ ਨੇ ਸਾਨੂੰ ਕਹਿਤਾ ਸਿੱਧੂ ਸਾਹਿਬ ਕੋਲ ਜਾਓ, ਐਪਲੀਕੇਸ਼ਨ ਪਈ ਹੈ, ਉਹਨਾਂ ਕੋਲ ਵੀ ਚੱਲ ਜਾਂਗੇ ਸਵੇਰੇ। ਉਹਨਾਂ ਨੂੰ ਵੀ ਦੇ ਕੇ ਆਏ ਜੀ, ਐਪਲੀਕੇਸ਼ਨ ਹੈ ਸਾਡੇ ਕੋਲ।
ਦੁਬਾਰਾ ਮਿਲੋਗੇ?
ਹਾਂ, ਦੁਬਾਰਾ ਮਿਲਾਂਗੇ ਵੀ ਤੁਸੀਂ ਤਾਂ ਸੀਲ ਲਗਾਤੀ ਸੀ, ਬੰਦ ਹੋ ਗਿਆ ਸੀ, ਇਹ ਫਿਰ ਕਿੱਦਾਂ ਚੱਲ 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 ਗਿਆ?
ਇਹਨਾਂ ਨਾਲ ਗੱਲਬਾਤ ਕਰਨ ਆਏ, ਇਹਨਾਂ ਨੇ ਕੀ ਕਿਹਾ?
ਇਹਨਾਂ ਨਾਲ ਆਪਾਂ ਗੱਲ ਨਹੀਂ ਕੀਤੀ ਜੀ। ਇਹ ਕਹਿੰਦੇ ਸਾਡੇ ਤੇ ਗੱਲ ਕਰਨਗੇ ਤੇ ਪਰਚਾ ਪਵਾ ਦਾਂਗੇ, ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਸਾਨੂੰ ਲੱਗਦਾ ਡਰ, ਅਸੀਂ ਨਹੀਂ ਕਰਨਗੇ ਇਹ ਗੱਲ ਕਿਸੇ ਨਾਲ, ਠੀਕ ਹੈ? ਸਾਨੂੰ ਤਕਲੀਫ ਹੈਗੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆ ਬਾਕੀ ਵੀ ਖੜੇ ਆ, ਕਿਸੇ ਨੂੰ ਹੋਰ ਨੂੰ ਪੁੱਛ ਲਓ, ਮੈਨੂੰ ਇਕੱਲੇ ਨੂੰ ਦਿੱਕਤ ਹੋਵੇ। ਮੇਰੀ ਕੋਈ ਪਰਸਨਲ ਰੰਜਿਸ਼ ਹੈ ਇਸ ਬੰਦੇ ਨਾਲ, ਕੋਈ ਮਤਲਬ ਨਹੀਂ ਮੈਨੂੰ ਇਹਦੇ ਨਾਲ। ਜਦ ਬਾਕੀ ਮਹੱਲੇ ਵਾਂਗੂ ਰਹਿੰਦੇ, ਸਾਰੇ ਬੰਦੇ ਪਿਆਰ ਨਾਲ ਰਹਿੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਨਾਲ। ਰਹਿੰਦਾ ਹੀ ਸੀ, ਚੰਗਾ ਭਲਾ ਕੰਮ ਕਰਦਾ, ਖਾਂਦਾ ਪੀਂਦਾ, ਹੱਟਾ ਕੱਟਾ ਹੋਇਆ, ਇਦਾਂ ਜ਼ਰੂਰੀ ਕਰਨਾ ਕੰਮ? ਔਰ ਉਹ ਇੱਕ ਚੀਜ਼ ਹੋਰ ਦੱਸਾਂ, ਇਹ ਸਾਹਮਣੇ ਟਾਵਰ ਲੱਗ ਰਿਹਾ ਜੀ ਇਸ ਘਰ ਦੇ ਵਿੱਚ ਵੱਡੇ ਵਾਲਾ, ਉਹਦੇ ਵਿਰੋਧ ਦੇ ਵਿੱਚ ਇਹ ਬੰਦਾ ਪਹਿਲਾਂ ਸੀ, ਮੇਰੇ ਕੋਲੋਂ ਪਹਿਲਾਂ ਹੀ ਸਾਈਨ ਵੀ ਪਏ ਨੇ ਉਹਦੇ ਵਿੱਚ, ਇਸ ਬੰਦੇ ਦੇ ਸਾਈਨ ਨੇ ਕਿ ਟਾਵਰ ਨਹੀਂ ਲੱਗਣਾ ਚਾਹੀਦਾ। ਜਦੋਂ ਉੱਥੇ ਇਹਨੂੰ ਇਤਰਾਜ਼ ਸੀ, ਆਪਣੇ ਘਰੇ ਲਗਵਾਉਣ ਦੇ ਵਿੱਚ ਕਿੱਦਾਂ ਰਾਈਟ ਹੋ ਗਿਆ, ਕਿੱਦਾਂ ਇਹ ਓਕੇ ਹੋ ਗਿਆ, ਮੈਨੂੰ ਇਹ ਸਮਝ ਨਹੀਂ ਆ ਰਹੀ। ਅੱਜ ਇਹ ਬੰਦਾ ਭਾਵੇਂ ਜੋ ਵੀ ਇਹਨੂੰ ਪੰਜ ਸੱਤ ਹਜ਼ਾਰ ਮਿਲਣਾ ਹੈ, ਉਹਦੇ ਵਿੱਚ ਇੰਨਾ ਹੀ ਹੋ ਗਿਆ ਕਿ ਇਹਨੂੰ ਬਾਕੀ ਬੰਦੇ ਦੀ ਦਿੱਕਤ ਨਹੀਂ ਦਿਖ ਰਹੀ ਕੋਈ। ਸਾਲਾ ਐਡੀ ਵੱਡੀ ਗੱਲ ਨਹੀਂ ਹੁੰਦੀ ਇਹ ਪੰਜ ਸੱਤ ਹਜ਼ਾਰ ਰੁਪਇਆ। ਬੰਦਾ ਪਰਮਾਤਮਾ ਹੱਥ ਠੀਕ ਰੱਖੇ, ਬਹੁਤ ਕੁਝ ਕਰ ਲੈਂਦਾ ਹੁੰਦਾ ਬੰਦਾ, ਪਰ ਨਹੀਂ ਲੋਕਾਂ ਨੂੰ ਦੁਖੀ ਦੇਖ ਕਰਕੇ ਤੇ ਆਪਣੇ ਵਾਸਤੇ ਪੈਸੇ ਕਮਾਣੇ, ਇਹ ਤਾਂ ਮੈਂ ਠੀਕ ਨਹੀਂ ਕਹੂੰਗਾ। ਬਹੁਤ ਕੁਝ ਕਿਹਾ ਉਹਨੇ ਬੰਦੇ ਨੂੰ, ਬਾਕੀ ਨੂੰ ਤਕਲੀਫ ਹੁੰਦੀ ਹੈ, ਜੇਬ ਹੁੰਦੀ ਹੈ, ਸਾਨੂੰ ਹੁੰਦੀ ਹੈ ਜੀ, ਸਾਨੂੰ ਹੈਗੀ, ਇਸ ਤੋਂ ਪਹਿਲਾਂ ਨਹੀਂ ਸੀ। Thank you.
ਅਸੀਂ ਨਹੀਂ ਬਿਲਕੁਲ ਨਾਮ ਦੇਣਾ।
ਨਾਲ ਦੇ ਗਵਾਂਢੀ ਇਹਨਾਂ ਦੇ ਬਿਲਕੁਲ।
ਅਸੀਂ ਗੁਆਂਢੀ ਇਹਨਾਂ ਦੇ ਹੈਗੇ ਆ।
ਅੱਛਾ, ਕਿਹੜੀ ਜਗ੍ਹਾ ਦਾ ਮਾਮਲਾ, ਕੀ ਹੈ ਮਾਮਲਾ?
ਬਸ ਇਹੀ ਮਾਮਲਾ ਵੇ, ਸਾਲ ਪਹਿਲੇ ਤਾਂ ਹੋ ਗਿਆ ਰੋਲਾ ਪੈਂਦਿਆਂ, ਅੱਗੇ ਵੀ ਲਵਾਇਆ ਸੀ, ਉਹਨੇ ਲਾ ਦਿੱਤਾ ਸੀ ਇਹ।
ਵਿਰੋਧ ਕਰ ਰਹੇ ਹੋ? ਕਾਹਦਾ ਵਿਰੋਧ ਹੈ ਜੀ, ਕੀ ਹੈ?
ਅਸੀਂ ਇਹ ਚੀਜ਼ ਦੇ ਕਰ ਰਹੇ ਹਾਂ ਵੀ ਇਹ ਟਾਵਰ ਨਹੀਂ ਚੱਲਣ ਦੇਣਾ, ਵੀ ਸਾਨੂੰ ਤਕਲੀਫ ਕੱਲ ਨੂੰ ਹੋ ਸਕਦੀ, ਆਂਢੀ ਗੁਆਂਢੀਆਂ ਨੂੰ ਸਾਰਿਆਂ ਨੂੰ ਮੁਸ਼ਕਲ ਹੈ।
ਟਾਵਰ ਕਦੋਂ ਦਾ ਲੱਗਿਆ ਹੋਇਆ?
ਪਰਸੋਂ ਲਾਇਆ, ਪਰਸੋਂ।
ਪਰਸੋਂ ਇਹਨਾਂ ਨੂੰ ਹੁਣ ਚਾਲੂ ਫੇਰ ਕੀਤਾ ਹੈ। ਇਹਨਾਂ ਚੋਰੀ ਲਾਇਆ ਰਾਤੀ, ਦਿਨ ਵੇਲੇ ਨਹੀਂ ਲੱਗਾ, ਚੋਰੀ ਲੱਗਾ ਵੇ।
ਇਹ ਕਹਿੰਦੇ ਟਾਵਰ ਚੱਲਦਾ ਨਹੀਂ ਹੈਗਾ।
ਨਹੀਂ ਚੱਲਦਾ, ਇਹ ਝੂਠ ਬੋਲਦੇ ਨੇ, ਇਹ ਝੂਠ ਬੋਲਦੇ ਨੇ। ਇਹ ਰਾਤ ਇਹਨੂੰ ਹੁਣ ਚੋਰੀ ਲਾਇਆ, ਦੋ ਦਿਨ ਹੋ ਗਿਆ।
ਆਏ ਆ, ਕੀ ਮਾਮਲਾ ਜੀ?
ਭਾਈ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਮਰਤ ਆ ਯਾਰ।
ਕਿਹੜੀ ਜਗ੍ਹਾ ਦਾ ਮਾਮਲਾ ਇਹ?
ਇਹ ਸ਼ਿਮਲਾਪੁਰੀ ਹਰਕ੍ਰਿਸ਼ਨ ਨਗਰ ਹੈ।
ਕੀ ਹੈ, ਕੀ ਹੈ, ਕਿਉਂ ਇਕੱਠੇ ਹੋਏ ਤੁਹਾਡੇ ਘਰ ਦੇ ਬਾਹਰ ਲੋਕ?
ਇਹ ਬੂਸਟਰ ਲਵਾਇਆ ਵੀਰੇ ਯਾਰ ਇਹ- ਉਹਦਾ ਏਅਰਟੈਲ ਦਾ ਇਹਨਾਂ ਨੂੰ ਆਪੱਤੀ ਆ ਵੀ ਕਹਿੰਦੇ ਬੂਸਟਰ ਲੱਗਣ ਨਹੀਂ ਦੇਣਾ, ਵੀ ਤੁਹਾਨੂੰ ਪੈਸੇ ਆਉਣਗੇ।
ਜੀ।
ਨਹੀਂ, ਕਈ ਇਲਾਕਾ ਨਿਵਾਸੀ ਜਿਹੜੇ ਹੁਣ
ਉਹ ਕਹਿੰਦੇ ਸਾਡੇ ਘਰਾਂ ਦੇ ਵਿੱਚ ਕਰੰਟ ਆ।
ਵੀਰੇ, ਟਾਵਰ ਚੱਲਦਾ ਨਹੀਂ ਪਿਆ, ਕਰੰਟ ਕਿਵੇਂ ਆ ਜਾਊਗਾ?
ਚਲਾਇਆ।
ਜੇ ਮੇਰੇ ਘਰੇ ਪੱਖਾ ਸ਼ਾਰਟ ਆ ਤਾਂ ਕਰੰਟ ਆਊਗਾ?
ਲਾਈਟਾਂ ਚੱਲਦੀਆਂ ਨੇ, ਹੁਣ ਵੀ ਚਲਾ ਕੇ ਦੇਖ ਲਓ, ਚੱਲਣਗੀਆਂ।
ਹਾਂਜੀ।
ਉਹੀ ਦੋ ਹੋਣਗੀਆਂ ਜਿਹੜੀ ਬਲਿੰਕ ਕਰਦੀਆਂ ਨੇ।
ਇਹ ਕਹਿੰਦੇ ਸਾਰੇ ਘਰਾਂ ਦੇ ਵਿੱਚ ਕਰੰਟ ਆ ਰਿਹਾ, ਲੋਕ ਕਹਿ ਰਹੇ ਨੇ।
ਹਾਂਜੀ।
ਕੀ ਲੱਗਦਾ ਕਿ ਇਹ ਮਹੱਲੇ ਦੀ ਸਹਿਮਤੀ ਤੋਂ ਬਿਨਾਂ ਟਾਵਰ ਲੱਗਿਆ ਹੋਇਆ ਜੀ?
ਵੀਰੇ, ਮਹੱਲੇ ਦੀ ਸਹਿਮਤੀ ਤੋਂ ਬਿਨਾਂ ਨਹੀਂ ਟਾਵਰ, ਇਹ ਟਾਵਰ ਮਨਜ਼ੂਰੀ ਵਾਲਾ ਹੈ ਹੀ ਨਹੀਂ ਹੈਗਾ। ਇਹ ਕਿਹੜਾ ਦੂਜਾ ਟਾਵਰ ਆ? ਇਹ ਬੂਸਟਰ ਆ ਯਾਰ, ਸਿਰਫ ਡਾਟਾ ਟਰਾਂਸਫਰ ਕਰਨ ਵਾਲਾ ਟਾਵਰ ਆ, ਜਿਸ ਹਿਸਾਬ ਨਾਲ ਆਪਾਂ ਨੂੰ ਕੰਪਨੀ ਵਾਲਿਆਂ ਨੇ ਦੱਸਿਆ ਵਾ।
ਇੱਕ ਚੀਜ਼ ਹੋਰ ਆ, ਤੁਹਾਡੇ ਮਹੱਲੇ ਵਾਲੇ ਤੁਹਾਡੇ ਹੀ ਭੈਣ ਭਰਾ ਨੇ, ਕਿਸੇ ਦਾ ਤੁਸੀਂ ਮਹੱਲੇ 'ਚ ਰਹਿੰਦੇ ਹੋ, ਸਾਰਾ ਇਹਨਾਂ ਦੇ ਨਾਲ ਹੀ ਵਰਤਣਾ ਹੁੰਦਾ, ਅਗਰ ਉਹਨਾਂ ਨੂੰ ਕੋਈ ਆਪੱਤੀ ਹੈ ਤਾਂ ਇਹਨੂੰ ਹਟਾਉਣ 'ਚ?
ਵੀਰੇ ਯਾਰ, ਆਪੱਤੀ ਵਾਲਾ ਤਾਂ ਆਪੱਤੀ ਦਾ ਵੀਰੇ ਹਰੇਕ ਬੰਦੇ ਨੂੰ ਹਰੇਕ ਕੰਮ ਤੋਂ ਹੀ ਹੁੰਦੀ ਆ। ਕੌਣ ਜਰਦਾ ਹੁੰਦਾ ਕਿਸੇ ਨੂੰ ਰੋਟੀ ਖਾਂਦਾ ਦੇਖ ਕੇ? ਦੱਸ ਦੇ ਮੈਂ, ਤੂੰ ਆਪ ਦੱਸ ਦੇ ਮੈਨੂੰ, ਇਹ ਦੱਸ ਦੇ ਵੀ ਆਪਣਾ ਡੱਬ ਆ ਕਿਹੜੀ ਆ, ਪੌਣੇ ਸੱਤ ਚੌਂਕੀ ਆ ਨਾ, ਉਹਦੇ ਨਾਲ ਟਾਵਰ ਲੱਗਿਆ ਹੋਇਆ, ਠੀਕ ਹੈ?
ਗਿੱਲ ਚੌਂਕ ਚਲੇ ਜਾਓ, ਆਪਣੀ ਉਹ ਉਹ ਆ, ਕੀ ਨਾਮ ਆ, ਥਾਣਾ, ਉੱਥੇ ਵੀ ਲੱਗਿਆ ਹੋਇਆ।
ਪਰ ਫਿਰ ਵੀ ਭਾਜੀ ਸਹਿਮਤੀ ਨਾਲ ਲੱਗਦਾ
ਵੀਰੇ, ਸਹਿਮਤੀ ਦੀ ਗੱਲ ਨਹੀਂ, ਸਹਿਮਤੀ ਦੀ ਗੱਲ ਨਹੀਂ ਹੈਗੀ, ਸਹਿਮਤੀ ਦੀ ਗੱਲ ਨਾ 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 ਨਾ, ਪ੍ਰਿੰਸ ਵੀਰੇ ਨਵਾਂ ਲੱਗਿਆ, ਪ੍ਰਿੰਸ ਵੀਰੇ ਨਵਾਂ।
ਥੋੜੀ ਆਪਣੇ ਇਹ ਨਹੀਂ ਗੱਲ ਆਪਾਂ ਕਹਿ ਸਕਦੇ ਵੀ ਉੱਥੇ ਲੱਗੇ ਤਾਂ ਕੋਈ ਦਲੀਲ ਹੀ ਨਾ ਹੋਈ।
ਹੁਣ ਮੈਂ ਤਾਂ ਤੁਹਾਨੂੰ- ਮੈਂ ਤਾਂ ਦੇਖਦਾ-
ਉੱਥੇ ਲੱਗਿਆ, ਉੱਥੇ ਖਬਰ
ਮੈਂ ਤਾਂ ਦੇਖ-
ਤੁਹਾਡੇ ਤੁਹਾਡੇ ਮਹੱਲੇ ਦੇ ਬੰਦੇ ਆ, ਪਰੇਸ਼ਾਨ ਆ, ਕੀ ਲੱਗਦਾ ਜੇ ਅਗਰ ਇਹਨਾਂ ਨੂੰ ਕੋਈ ਇਤਰਾਜ਼ ਆ ਤੇ ਮਤਲਬ ਤੁਸੀਂ ਇਹਨਾਂ ਦੇ ਨਾਲ ਹੋ?
ਨਹੀਂ ਨਹੀਂ, ਮੈਂ ਤਾਂ ਵੀਰੇ ਦਿਖਾ ਦੇ ਲਿਖ ਕੇ ਆਪਾਂ ਲੈਟਰ ਦਿੱਤੀ ਹੋਈ ਆ ਬੰਦਿਆਂ ਨੂੰ ਵੀ ਹਾਂ ਵੀ ਭਾਜੀ, ਮੈਂ ਮੈਂ ਉਹਨਾਂ ਤੋਂ ਪੈਸੇ ਲਏ ਹੋਏ ਐਡਵਾਂਸ, ਠੀਕ ਆ। ਮੇਰਾ ਹੈਗਾ ਉਹਨਾਂ ਦਾ ਕੰਟਰੈਕਟ, ਮੇਰਾ ਜਦੋਂ ਕੰਟਰੈਕਟ ਖਤਮ ਹੋਊਗਾ, ਮੈਂ ਉਹ ਅਗਲਾ ਮੈਂ ਕਹਿੰਦਾ ਮੈਂ ਟਾਵਰ ਲਾ ਲਓ, ਅਗਲਾ ਕਹਿੰਦਾ ਪੈਸੇ ਦੇ ਦਿਓ।
ਹੋਣਾ ਜੀ ਇਹ?
ਵੀਰੇ, ਤਿੰਨ ਕੁ ਸਾਲ ਦਾ ਕੰਟਰੈਕਟ ਆ।
ਤੇ ਉਦੋਂ ਤੱਕ ਜਿਹੜਾ ਲੋਕੀ ਮੁਸ਼ਕਿਲ
ਵੀਰੇ, ਮੈਂ ਉਹਨਾਂ ਟਾਵਰ ਚੱਲਣਾ ਹੀ ਨਹੀਂ ਉਹਨਾਂ ਟਾਈਮ। ਮੈਂ ਅਗਲਿਆਂ ਨੂੰ ਪਹਿਲਾਂ ਕਹਿਤਾ, ਉਹ ਕਹਿੰਦਾ ਭਾਜੀ ਅਸੀਂ ਐਂ ਕਰਕੇ ਟਾਈਮ ਟਪਾਵਾਂਗੇ ਤੁਹਾਡਾ, ਠੀਕ ਹੈ। ਉਹ ਕੰਪਨੀ ਵਾਲੇ ਹਰੇਕ ਬੰਦੇ ਦਾ ਰੂਲ ਹੈ, ਕਹਿੰਦਾ ਵੀਰੇ ਉਨ- ਸਾਡਾ ਤਾਂ ਕਹਿੰਦਾ ਅਸੀਂ ਵੀ ਅਗਾਂਹ ਜਵਾਬਦੇ ਆ, ਠੀਕ ਹੈ। ਕਹਿੰਦਾ ਅਸੀਂ ਵੀਰੇ ਉਹਨਾਂ ਟਾਈਮ ਕਹਿੰਦਾ ਵੀਰੇ ਉਹ ਕਰਾਂਗੇ।
ਇਸ ਤੋਂ ਦੁਬਾਰਾ ਕੋਈ ਨਵਾਂ ਟਾਵਰ ਲਾ ਕੇ
ਇਹ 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 ਚੀਜ਼ ਨਾਲ ਤਾਂ ਕੋਈ ਛੇੜਛਾੜ ਨਹੀਂ।
ਇੱਥੇ ਮੁਹੱਲਾ ਨਿਵਾਸੀ 'ਚ ਇੱਕ ਵਿਅਕਤੀ ਕਹਿ ਰਿਹਾ ਵਾ ਕਿ ਮੇਰੇ ਹਾਰਟ ਦੇ ਵਿੱਚ ਜਿਹੜੇ ਸਟੰਟ ਪਏ ਆ, ਉਹਦੇ ਕਰਕੇ ਮੈਨੂੰ ਦਿੱਕਤ ਹੋ ਰਹੀ ਹੈ ਜੀ।
ਹਾਰਟ 'ਚ ਸਟੰਟ ਪਏ ਮਤਲਬ?
ਸਟੰਟ ਪਏ ਆ ਜੀ, ਉਹ ਕਹਿੰਦੇ ਮੈਨੂੰ ਦਿੱਕਤ ਹੋ ਰਹੀ ਹੈ, ਕਿਤੇ ਨਾ ਕਿਤੇ ਮੈਨੂੰ ਪ੍ਰੋਬਲਮ ਹੋ ਰਹੀ ਹੈ ਜੀ।
ਤੇ ਵੀਰੇ, ਹਾਰਟ 'ਚ ਸਟੰਟ ਐ ਤਾਂ ਹੁਣ ਐ ਤਾਂ ਮੈਂ ਵੀ ਸ਼ੂਗਰ ਦਾ ਮਰੀਜ਼ ਐ, ਇਹ ਵੀ ਮੇਰੇ ਤਾਂ ਮੈਂ ਕਹਾਂ ਟਾਵਰ ਨਾਲ ਹੋ ਗਿਆ। ਮੈਨੂੰ ਇਹ ਦੱਸ ਦਿਓ ਵੀ ਜੇ ਮੈਨੂੰ ਸਾਨੂੰ ਸ਼ੂਗਰ ਹੋ ਗਈ ਤਾਂ ਮੈਂ ਕਹਾਂ ਟਾਵਰ ਨਾਲ ਹੋ ਗਈ। ਇਹ ਤਾਂ ਹੁਣ ਲੋਕਾਂ ਦੀ ਕਹਿ ਕਹਾਈ ਯਾਰ, ਆ- ਨਹਿਰ ਤੇ ਨਹਿਰ ਤੋਂ ਮੇਰੀ ਗੱਲ ਸੁਣੋ, ਨਹਿਰ ਆ, ਠੀਕ ਆ, ਆਵਾਜਾਈ ਵਾਲਾ ਕੰਮ ਆ, ਠੀਕ ਆ। ਉਹ ਤਾਂ ਪੰਜ ਮਿੰਟ 'ਚ ਐਕਸੀਡੈਂਟ ਹੋ ਤੇ ਅਗਲਾ ਟਾਵਰ ਨਾ ਹੋ ਗਿਆ ਯਾਰ।
ਫਿਰ ਵੀ ਹੁਣ ਮਹੱਲੇ
ਕਿਸੇ ਕਿਸੇ ਮਰੀਜ਼ ਦਾ ਥੋੜੀ ਇੱਕ ਟਾਵਰ ਕੋਈ ਹੱਲ ਕਰਦਾ।
ਬੰਦ ਰਹੇਗਾ ਜਾਂ ਕਿੱਦਾਂ ਜਾਂ?
ਵੀਰੇ, ਟਾਵਰ ਤਾਂ ਬੰਦ ਆ, ਮੈਂ ਤੁਹਾਨੂੰ ਪਹਿਲਾਂ ਕਹੀ ਜਾਂਦਾ ਟਾਵਰ ਬੰਦ ਆ, ਠੀਕ ਹੈ।
ਉਹ ਕਹਿੰਦੇ ਚੱਲਦਾ ਹੈ, ਕਰੰਟ ਆ ਰਿਹਾ।
ਭਾਜੀ, ਮੈਂ ਉਹ ਪਹਿਲਾਂ ਵੀ ਕਹਿ ਕੇ ਹਟਿਆ, ਸਵੇਰੇ ਵੀ ਮੇਰੀ ਗੱਲ ਹੋਈ ਹੈ ਵੀ ਟਾਵਰ, ਅਗਲਾ ਕਹਿੰਦਾ ਭਾਜੀ ਟਾਵਰ ਹੀ ਪਰਸੋਂ ਲਵਾਇਆ ਵਾ- ਲਾਇਆ ਉਹਨਾਂ ਨੇ, ਠੀਕ ਹੈ। ਉਹ ਕਹਿੰਦਾ ਉਹ ਕਹਿੰਦਾ ਵੀ ਟਾਵਰ ਪਰਸੋਂ ਲੱਗਿਆ ਵਾ। ਉਹ ਕਹਿੰਦਾ ਵੀਰੇ ਅਸੀਂ ਇੱਕ ਵਾਰੀ ਬੈਕ ਬੰਦ ਆ ਵੀਰੇ, ਬੰਦ ਆ।
ਚੱਲਦਾ ਟਾਵਰ, ਉਹ ਕਹਿੰਦੇ ਰਾਤ ਨੂੰ
ਕੱਲ ਦਸ ਪੰਦਰਾਂ ਮਿੰਟ ਲਈ ਚਲਾਇਆ ਵਾ ਉਹਨਾਂ ਨੇ, ਆਪਦਾ ਬੈਕ ਹੈਡ ਤੇ ਕਹਿੰਦੇ ਉਹ ਕਰਨਾ ਸੀ ਕੋਈ ਆਪਦਾ।
ਤੁਸੀਂ ਮਹੱਲੇ ਵਾਲੇ ਦੇ ਨਾਲ ਹੋ?
ਮੈਂ ਤਾਂ ਨਾਲ ਆ ਵੀਰੇ ਯਾਰ, ਮੈਂ ਤਾਂ ਪਹਿਲਾਂ ਤਾਂ ਕਹਿ ਕੇ ਟਾਈਮ ਬੰਦ ਕਰਾਉਣ ਵਾਲਾ ਵਾਂ ਵੀ ਮੈਂ ਦਿੱਤੀ ਹੋਈ ਐਪਲੀਕੇਸ਼ਨ ਯਾਰ। ਹੁਣ ਜੇ ਇਹਨਾਂ ਨੂੰ ਨਹੀਂ ਸਮਝ ਆਉਂਦੀ, ਫਿਰ ਮੈਂ ਦੱਸ ਦੇ ਕੀ ਕਰ ਸਕਦਾ। ਆਪਣੀ ਪਿਛਲੀ ਗੱਲ, ਮੇਰੀ ਪਿਛਲੀ ਗੱਲ ਆ ਤੇ ਨਵੰਬਰ ਮਹੀਨੇ ਦੀ ਹੋਈ ਹੋਈ ਹੈ ਇਹਨਾਂ ਨਾਲ, ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ।